ਕਿ ਗਰੀਬ ਲੋਕ ਅਕਸਰ ਆਪਣਾ ਸਸਤਾ ਮੁਫਤ ਇਲਾਜ ਕਰਾਉਣ ਦੇ ਲਈ ਆਉਂਦੇ ਨੇ, ਪਰ 31 ਸਾਲਾ ਅਮਨਦੀਪ ਕੌਰ, ਜਿਸ ਦੇ ਬੱਚਾ ਹੋਣ ਵਾਲਾ ਸੀ ਅਤੇ ਜਿਸ ਨੂੰ ਸਰਕਾਰੀ ਹਸਪਤਾਲ Malerkotla ਦੇ ਵਿਖੇ ਭਰਤੀ ਕਰਾਇਆ ਗਿਆ। ਜਣੇਪੇ ਨੂੰ ਲੈ ਕੇ ਪਰਿਵਾਰ ਦੇ ਦੱਸਣ ਦੇ ਮੁਤਾਬਕ ਉਹ ਆਪਣੀ ਘਰਵਾਲੀ ਦੀ ਡਿਲੀਵਰੀ ਕਰਾਉਣ ਦੇ ਲਈ ਹਸਪਤਾਲ ਵਿੱਚ ਲਿਆਇਆ ਗਿਆ ਸੀ, ਜਿੱਥੇ ਕਿ ਵੱਡੇ ਆਪਰੇਸ਼ਨ ਦੇ ਨਾਲ ਉਹਨਾਂ ਦੇ 5 ਸਾਲ ਬਾਅਦ ਬੇਟਾ ਹੋਇਆ ਅਤੇ ਬੇਟਾ ਹੋਣ ਤੋਂ ਬਾਅਦ ਉਸ ਦੀ ਪਤਨੀ ਅਮਨਦੀਪ ਕੌਰ ਦੀ ਤਬੀਅਤ ਖਰਾਬ ਹੋਣ ਲੱਗੀ, ਜਿਸ ਤੋਂ ਬਾਅਦ ਡਾਕਟਰਾਂ ਨੂੰ ਦੱਸਿਆ ਗਿਆ ਅਤੇ ਡਾਕਟਰਾਂ ਨੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਦਿੱਤਾ। ਅਮਨਦੀਪ ਕੌਰ ਦੀ ਮੌਤ ਹੋ ਗਈ ਹੈ ਪਟਿਆਲਾ ਦੇ ਹਸਪਤਾਲ ਦੇ ਵਿਖੇ। ਦੱਸਦੇ ਕਿ ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇਹ ਨੂੰ Malerkotla ਸਰਕਾਰੀ ਹਸਪਤਾਲ ਦੇ ਅੱਗੇ ਸੜਕ ਤੇ ਰੱਖ ਕੇ ਜਾਮ ਲਗਾ ਦਿੱਤਾ ਹੈ। ਧਰਨਾ ਵੀ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਸ ਵੀ ਡਾਕਟਰ ਤੋਂ ਅਣਗਹਿਲੀ ਹੋਈ ਹੈ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਪਰਿਵਾਰਕ ਮੈਂਬਰਾਂ ਨੇ ਜਨੇਪੇ ਕਰਾਉਣ ਵਾਲੀ ਲੇਡੀਜ਼ ਡਾਕਟਰ ਦੇ ਅਣਗਹਿਲੀ ਦੇ ਆਰੋਪ ਲਗਾਏ ਨੇ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। Malerkotla ਸਰਕਾਰੀ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ, ਜਿੱਥੇ ਇੱਕ ਪਰਿਵਾਰ ਦੀ ਲੜਕੀ ਦੀ ਮੌਤ ਹੋ ਚੁੱਕੀ ਹੈ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ Malerkotla ਸਰਕਾਰੀ ਹਸਪਤਾਲ ਦੇ ਵਿੱਚ ਇੱਕ ਡਾਕਟਰ ਤੇ। ਕਿਹਾ ਜਾ ਰਿਹਾ, ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਅਣਗਹਿਲੀ ਵਰਤੀ ਗਈ ਹੈ। ਪਹਿਲਾਂ ਤਸਵੀਰ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ, ਜੋ ਪਿੰਡ ਦੇ ਲੋਕ ਨੇ ਜਾਂ ਫਿਰ ਇਹਨਾਂ ਦੇ ਸਮਰਥਕ, ਪਰਿਵਾਰਕ ਮੈਂਬਰ, ਰਿਸ਼ਤੇਦਾਰ ਜਿਹੜੇ ਨੇ, ਉਹ ਅੱਜ ਸੜਕ ਬੰਦ ਕਰਕੇ ਸਰਕਾਰੀ ਹਸਪਤਾਲ ਦੇ ਅੱਗੇ ਧਰਨਾ ਜਿਹੜਾ ਹੈਗਾ ਉਹ ਲਗਾਇਆ ਗਿਆ ਤੇ ਡੈੱਡ ਬੋਡੀ ਲਾਸ਼ ਜਿਹੜੀ ਹੈਗੀ ਆ ਉਹ ਸੜਕ ਤੇ ਰੱਖੀ ਗਈ ਹੈ। ਮੰਗ ਕਰ ਰਹੇ ਨੇ ਕਿ ਇਨਸਾਫ ਹੋਵੇ, ਕਿਉਂਕਿ ਕਿਹਾ ਜਾਂਦਾ ਹੈ ਕਿ ਇਸ ਲੜਕੀ ਦੇ ਬੱਚਾ ਹੋਣ ਵਾਲਾ ਸੀ ਤੇ ਬੱਚਾ ਵੀ ਜਿਹੜਾ ਹੋ ਚੁੱਕਿਆ ਸੀ। ਬੱਚਾ ਲੜਕਾ ਹੋਇਆ 5-6 ਸਾਲ ਬਾਅਦ ਤੇ ਬੱਚੇ ਹੋਣ ਤੋਂ ਬਾਅਦ ਤਬੀਅਤ ਜਦ ਖਰਾਬ ਹੁੰਦੀ ਆ ਤਾਂ ਰੈਫਰ ਕਰਨ ਦੀ ਗੱਲ ਕੀਤੀ ਜਾਂਦੀ ਹੈ। ਰੈਫਰ ਕਰ ਦਿੱਤਾ ਜਾਂਦਾ ਆ ਤਾਂ ਉਸ ਤੋਂ ਬਾਅਦ ਮੌਤ ਹੋ ਜਾਂਦੀ ਹੈ। ਕਿਹੜੇ ਹਾਲਾਤਾਂ ਦੇ ਵਿੱਚ ਮੌਤ ਹੋਈ ਆ ਤੇ ਇਹ ਸਾਰੇ ਜਿਹੜੇ ਲੋਕ ਨੇ ਇਨਸਾਫ ਦੀ ਮੰਗ ਕਰਨ ਦੇ ਲਈ ਇੱਥੇ ਰਸਤਾ ਬੰਦ ਕਰਕੇ ਬੈਠੇ ਨੇ। ਤੇ ਤਸਵੀਰ ਜੇਕਰ ਮੈਂ ਦੂਰ ਤੱਕ ਦਿਖਾਵਾਂ ਤਾਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਸਮਰਥਕ ਖੜੇ ਨੇ, ਰਿਸ਼ਤੇਦਾਰ ਖੜੇ ਨੇ ਅਤੇ ਸਰਕਾਰੀ ਹਸਪਤਾਲ ਦੇ ਬਾਹਰ ਇਹ ਧਰਨਾ ਦਿੱਤਾ ਜਾ ਰਿਹਾ। ਉਹਨਾਂ ਦੇ ਪਤੀ ਵੀ ਸਾਡੇ ਨਾਲ ਮੌਜੂਦ ਨੇ, ਇਸ ਮ੍ਰਿਤਕ ਲੜਕੀ ਦੇ ਰਿਸ਼ਤੇਦਾਰ ਵੀ ਮੌਜੂਦ ਨੇ ਤੇ ਗੱਲਬਾਤ ਜ਼ਰੂਰ ਕਰਵਾਵਾਂਗੇ ਇਹਨਾਂ ਨਾਲ ਕਿ ਆਖਿਰਕਾਰ ਕਿਵੇਂ ਜਿਹੜਾ ਹੈਗਾ ਇਸ ਚੀਜ਼ ਨੂੰ ਦੇਖਦੇ ਨੇ। ਭਾਜੀ, ਕੀ ਨਾਮ ਆ ਤੁਹਾਡਾ ਤੇ ਕੀ ਹੋਇਆ, ਸਾਰੀ ਗੱਲ ਦੱਸੋ।
ਸਰ, ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜੀ।
ਇਹ ਮੇਰੀ ਘਰ ਵਾਲੀ ਪ੍ਰੈਗਨੈਂਟ ਸੀ, ਇੱਥੇ ਲੈ ਕੇ ਆਏ ਸਰਕਾਰੀ ਹਸਪੀਟਲ ਦੇ ਵਿੱਚ ਤੇ ਉਹਨਾਂ ਨੇ ਕਹਤਾ ਬੜਾ ਆਪਰੇਸ਼ਨ ਹੋਊਗਾ। ਬੜਾ ਆਪਰੇਸ਼ਨ ਉਹਨਾਂ ਨੇ ਕਰਤਾ। ਉਦੋਂ ਬਾਅਦ ਬੜਾ ਆਪਰੇਸ਼ਨ ਕਰਨ ਦੇ ਨਾਲ ਇਹ ਬੱਚਾ ਠੀਕ ਠਾਕ ਹੋਇਆ ਜੀ।
ਲੜਕਾ ਹੋਇਆ?
ਹਾਂਜੀ, ਬੱਚਾ ਠੀਕ ਠਾਕ ਹੋਇਆ।
ਕਿੰਨੇ ਟਾਈਮ ਬਾਅਦ ਬੱਚਾ ਹੋਇਆ?
ਬੱਚਾ 2 ਘੰਟੇ ਬਾਅਦ ਹੋ ਗਿਆ ਜੀ।
ਨਹੀਂ, 5 ਸਾਲ ਬਾਅਦ।
ਨਹੀਂ, 5 ਸਾਲ ਬਾਅਦ ਹੋਇਆ।
ਹਾਂ।
ਇੱਕ ਮੇਰੀ ਬੇਟੀ ਆ ਜੀ। ਤੇ ਉਦੋਂ ਬਾਅਦ ਉਹ ਆਪਰੇਸ਼ਨ ਕਰਕੇ ਅੰਦਰ ਲੈ ਗਏ।
ਜੀ।
ਉਦੋਂ ਬਾਅਦ ਉਹ ਕਹਿੰਦੇ ਇਹ ਨਰਸਾਂ ਅੰਦਰੋਂ ਆਈਆਂ, ਉਹ ਆਪਸ ਵਿੱਚ ਹੀ ਗੱਟਮੱਟ ਕਰਦੀਆਂ ਸੀ, ਇਹ ਕਿਹਨੇ ਆਪਰੇਸ਼ਨ ਕੀਤਾ ਵਾ? ਐ ਹੱਥ ਲਾ ਲਾ ਕੇ ਦੇਖਿਆ ਸੀ ਇਹ ਪੇਟ ਨੂੰ ਕੀ ਕੀਤਾ ਵਾ ਕਿਹਨੇ। ਫਿਰ ਦੂਆ ਡਾਕਟਰ ਆਇਆ, ਇੱਕ ਹੋਰ ਡਾਕਟਰ ਆ, ਉਹਦਾ ਨਾਮ ਸ਼ਾਇਦ ਖੁਸ਼ਪ੍ਰੀਤ ਡਾਕਟਰ ਅੰਦਰ। ਉਹ ਕਹਿੰਦਾ ਉਹਨੇ ਕੀਤਾ ਨੇਹਾ ਗਰਗ ਨੇ, ਉਹਨੂੰ ਆਇਆ ਨਹੀਂ ਪਤਾ, ਅਕਲ ਨਹੀਂ ਹੈਗੀ, ਐਂ ਕਹਿੰਦੇ ਸੀ। ਫਿਰ ਉਹਨੇ ਕੇਸ ਗਲਤ ਕਰਤਾ ਜੀ, ਤਾਂ ਕਰਕੇ ਮੇਰੀ ਵਾਈਫ ਦੀ ਡੈਥ ਹੋ ਗਈ ਜੀ। ਅਸੀਂ ਹਾਂਜੀ, ਰੈਫਰ ਹਰਜਿੰਦਰਾ ਕੀਤਾ ਜੀ ਪਟਿਆਲੇ ਦੇ ਵਿੱਚ।
ਰੈਫਰ ਵੀ ਕੀਤਾ ਸੀ?
ਉੱਥੇ ਡਾਕਟਰ ਬੋਲਿਆ ਬਹੁਤ ਹੀ, ਕਹਿੰਦੇ Malerkotla ਵਾਲੀ ਨੇਹਾ ਗਰਗ, ਕਹਿੰਦੇ ਸਾਡੇ ਚਾਰ ਪੇਸ਼ੈਂਟਸ ਆਏ ਨੇ, ਚਾਰ ਹੀ ਇਹੀ ਹਾਲਤ ਦੇ ਵਿੱਚ ਨੇ।
ਵੀ ਤੁਸੀਂ ਕੀ ਕਹਿ ਰਹੇ ਹੋ, ਗਲਤ ਹੋਇਆ?
ਬਹੁਤ ਗਲਤ ਹੋਏ, ਸਾਨੂੰ ਸਾਡਾ ਬੰਦਾ ਹੀ ਮਰ
ਕੀ ਲੱਗਦਾ, ਗਲਤੀ ਕੀ ਹੋਈ ਆ?
ਗਲਤੀ ਜੀ ਨੇਹਾ ਗਰਗ ਤੋਂ ਹੋਈ ਆ, ਮੈਨੂੰ ਇਨਸਾਫ ਚਾਹੀਦਾ ਜੀ।
ਉਹੀ ਤਾਂ ਕਿ ਮਾਂ ਨੇ ਚੌ ਲੜ ਨਹੀਂ ਲੜਾਣੇ ਮਿਲੇ ਜੀ।
ਕਿੰਨਾ ਕੁ ਦੁੱਖ ਹੁੰਦਾ ਪਹਿਲਾਂ ਤਾਂ?
ਬਹੁਤ ਦੁੱਖ ਆਈ ਹੋ ਰਿਹਾ, ਇਹ ਦੁੱਖ ਇਦੋਂ ਵੱਧ ਕੀ ਹੋ ਸਕਦਾ ਜੀ ਸਾਨੂੰ?
ਬਿਲਕੁਲ। ਕੀ ਮੰਗ ਕਰਦਾ ਪਰਿਵਾਰ?
ਇਨਸਾਫ ਚਾਹੀਦਾ ਜੀ ਸਾਨੂੰ।